ਮੇਰੇ ਪੰਜ ਪੋਤੇ ਆ, ਪਿਛਲੀ ਵਾਰੀ ਪੋਤੇ ਵੀ ਆਏ ਸੀ ਨਾਲ।
ਜੀ।
ਬੜਾ ਪੋਤਾ ਦਿਲਬਾਗ ਸਿੰਘ ਹੈ, ਛੋਟਾ ਖੜਕ ਸਿੰਘ ਹੈ, ਉਦੋਂ ਛੋਟਾ ਚੰਗਿਆੜਾ ਸਿੰਘ ਹੈ, ਉਦੋਂ ਛੋਟਾ ਜਥੇਦਾਰ ਬਘੇਲ ਸਿੰਘ ਹੈ ਜਿਹਨੇ ਦਿੱਲੀ ਦੇ ਚ ਰਾਜ ਕੀਤਾ ਸੀ, ਉਦੋਂ ਛੋਟਾ ਪੰਜਾਬ ਦਾ ਵਾਰਸ ਹੈ ਜਿਹਨੇ ਪੰਜਾਬ ਦੀ ਵਾਗਡੋਰ ਸੰਭਾਲਣੀ ਹੈ। ਉਹ ਮਾਲਕ ਦੀ ਕਿਰਪਾ ਦੇ ਨਾਲ। ਇਹ ਮੋਦੀ ਮੋਦੀ ਕੀ ਹੋਇਆ, ਜਿੰਨਾ ਚਿਰ ਧੌਣ ਤੇ ਗੋਡਾ ਨਹੀਂ ਨਾ ਆਉਂਦਾ ਓਨਾ ਚਿਰ ਕੋਈ ਨਹੀਂ ਪਾਣੀ ਪੁੱਛਦਾ।
ਮੋਰਚਾ ਲੱਗੂਗਾ ਤੇ ਕਿੱਡਾ ਲੱਗੂਗਾ, ਦਿੱਲੀ ਵਾਲਾ ਹੀ ਮੋਰਚਾ ਤੁਸੀਂ ਕਹਿ ਸਕਦੇ ਹੋ। ਆ ਭੈਣ ਇੱਧਰ ਹੈ, ਸਵੇਰ ਤੋਂ ਪ੍ਰਸ਼ਾਦੇ ਵਰਤਾ ਰਹੇ ਨੇ। ਮੈਂ ਵੀ ਪ੍ਰਸ਼ਾਦਾ ਛਕ ਕੇ ਗਿਆ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਪ੍ਰਸ਼ਾਦੇ ਦੀ ਸੇਵਾ ਕਦੋਂ ਤੋਂ ਕਰ ਰਹੇ ਹੋ?
ਅਸੀਂ ਸਵੇਰੇ ਆ ਗਏ ਸੀ ਜੀ ਉਰੇ ਸਾਢੇ ਨੌ ਵਜੇ।
ਕਿੱਦਾਂ ਮਨ 'ਚ ਆਇਆ?
ਮਨ ਚ ਆਇਆ ਇਹ ਵੈਸੇ ਤਾਂ ਇਹ ਮੇਰੇ ਬ੍ਰਦਰ ਨੇ ਡੇਲੀ ਨਾਡਾ ਸਾਹਿਬ ਜਾਂਦੇ ਨੇ ਤੇ ਉੱਥੇ ਇਹਨਾਂ ਨੇ ਕਿਹਾ ਵੀ ਆਪਾਂ ਅੱਜ ਉੱਥੇ ਜਾਣਾ ਵਾ, ਉੱਥੇ ਕਿਸਾਨ ਆਏ ਹੋਣੇ, ਹੋਰ ਵੀ ਸੰਗਤ ਪਹੁੰਚੀ ਹੋਣੀ ਹੈ, ਵੀ ਆਪਾਂ ਉੱਥੇ ਲੰਗਰ ਲੈ ਕੇ ਜਾਣਾ ਵਾ।
ਜੀ,
ਅਸੀਂ ਕਿਹਾ ਚਲੋ ਜੀ। ਤੋਂ ਬਾਬਾ ਕੀ ਵਾਹਿਗੁਰੂ ਜੀ ਦੇ ਹੁਕਮ ਨੇ, ਉਹਨਾਂ ਦੇ ਹੁਕਮਾਂ ਨਾਲ ਅਸੀਂ ਉਰੇ ਖੜ੍ਹੇ ਹਾਂ। ਲੰਗਰ ਸਭ ਲਈ ਇੱਕ ਬਰਾਬਰ ਹੈ, ਉਹਦੇ ਹੁਕਮਾਂ ਨਾਲ ਅਸੀਂ ਕਰ ਰਹੇ ਹਾਂ ਜੋ ਕਰ ਰਹੇ ਹਾਂ। ਠੀਕ ਹੈ ਜੀ।
ਬਿਲਕੁਲ ਬਿਲਕੁਲ, ਕਿਉਂਕਿ ਮੈਂ ਸਵੇਰ ਦਾ ਦੇਖ ਰਿਹਾ ਹਾਂ ਵੀ ਲਗਾਤਾਰ ਹਜ਼ਾਰਾਂ ਮਤਲਬ ਕਿਸਾਨ ਨੌਜਵਾਨ ਬੱਚੇ ਆ ਕੇ ਲੰਗਰ ਇੱਥੋਂ ਖਾਏ ਗਏ ਨੇ। ਉਹਨਾਂ ਵਿੱਚੋਂ ਮੈਂ ਵੀ ਇੱਕ ਸੀਗਾ, ਕਿਉਂਕਿ ਮੈਂ ਜਦੋਂ ਸਵੇਰ ਦਾ ਪਹੁੰਚਿਆ ਆ ਇੱਥੇ ਤੇ ਬ੍ਰੇਕਫਾਸਟ ਨਹੀਂ ਸੀ ਕੀਤੀ, ਅਰਲੀ ਮਾਰਨਿੰਗ ਨਿਕਲੇ ਸੀਗਾ ਵੀ ਰਾਤ ਨੂੰ ਜਾਮ ਹੋਊਗਾ ਟਰਾਲੀਆਂ ਕਰਕੇ, ਇਸ ਕਰਕੇ ਆ ਕੇ ਮੈਂ ਵੀ ਭੈਣ ਦੇ ਹੱਥੋਂ ਪ੍ਰਸ਼ਾਦਾ ਲੈ ਕੇ ਖਾ ਕੇ ਤੇ ਉਸ ਤੋਂ ਬਾਅਦ ਆਇਆ।
ਲਓ ਜੀ, ਗਰਮ ਗਰਮ ਪ੍ਰਸ਼ਾਦਾ ਜੀ।
ਬਾਪੂ, ਕੀ ਕਹੋਗੇ ਤੁਸੀਂ ਇਸ ਬਾਰੇ?
ਕਹਿਣਾ ਕਿ ਅਸੀਂ ਦਿੱਲੀ ਫਤਿਹ ਕਰਨੀ ਹੈ, ਦਿੱਲੀ ਫਤਿਹ ਕਰਾਂਗੇ। ਜਿਹੜੇ ਨੇ ਪੱਥਰ ਪੁੱਥਰ ਲਾਏ ਨੇ ਇਹ ਸਾਡੇ ਸਿਰਹਾਣੇ ਨੇ, ਚੱਕ ਕੇ ਪਾਸੇ ਕਰਾਂਗੇ।
ਪਰ ਦਿੱਲੀ ਤਾਂ ਹਰ ਵਾਰ ਧੋਖਾ ਦਿੰਦੀ ਹੈ।
ਇਸ ਤਰ੍ਹਾਂ ਦਿੱਲੀ ਜਿੱਤਣ ਵਾਲੇ ਵੀ ਅਸੀਂ ਆ, ਜਿੱਤ ਕੇ ਵੀ ਅਸੀਂ ਉਹਨਾਂ ਨੂੰ ਦਿੱਤੀ ਹੈ। ਪਰ ਹੁਣ ਇਹਨਾਂ ਨੇ ਸਾਨੂੰ ਇੱਕ ਲਾਈਨ ਦੇਤੀ ਵੀ ਤੁਹਾਡਾ ਖਾਲਿਸਤਾਨ ਦਾ ਇੱਥੋਂ ਤੱਕ ਬਾਰਡਰ ਹੈ। ਹਾਂਜੀ, ਇੱਥੇ ਅਸੀਂ ਸੱਠ ਫੁੱਟ ਉੱਚਾ, ਹਾਂਜੀ ਇੱਥੇ ਅਸੀਂ ਸੱਠ ਫੁੱਟ ਉੱਚਾ ਗੇਟ ਬਣਾਵਾਂਗੇ, ਬੰਦੇ ਬਹਾਦਰ ਦੀ ਫੋਟੋ ਲਾਵਾਂਗੇ।
ਜੀ
ਜਦੋਂ ਸਾਨੂੰ ਇਹਨੇ ਏਰੀਆ ਦਿੱਤਾ ਵੀ ਖਾਲਿਸਤਾਨ ਦਾ ਏਰੀਆ ਇੱਥੋਂ ਚਾਲੂ ਹੈ, ਤੁਹਾਡਾ ਅੱਗੇ ਹਰਿਆਣਾ ਆ ਗਿਆ ਆ, ਸਾਨੂੰ ਇੰਨਾ ਹੀ ਮਨਜ਼ੂਰ ਹੈ।
ਬਿਲਕੁਲ।
ਬਾਕੀ ਦੇਖਾਂਗੇ ਫਿਰ ਬਾਅਦ ਦੇ ਵਿੱਚ। ਜਿਹੜੀਆਂ ਮੰਗਾਂ ਇਹਨਾਂ ਮੰਗੀਆਂ ਸੀ ਸਾਡੀਆਂ, ਉਹ ਇਹਨਾਂ ਪੂਰੀਆਂ ਨਹੀਂ ਕੀਤੀਆਂ।
ਸੋ
ਹੁਣ ਪੂਰੀਆਂ ਕਰਨਗੇ ਤੇ ਅਸੀਂ ਪਿੱਛੇ ਹਟ ਜਾਂਗੇ।
ਬਿਲਕੁਲ, ਪਰ ਉਦੋਂ ਦਿੱਲੀ ਮੋਰਚਾ ਜਦੋਂ ਜਿੱਤ ਕੇ ਵਾਪਸ ਆਏ ਸੀ, ਉਦੋਂ ਬਹੁਤ ਉਤਸ਼ਾਹ ਸੀਗਾ ਕਿ ਅਸੀਂ ਬਹੁਤ ਕੁਝ ਲੈ ਕੇ ਆਏ ਹਾਂ। ਉਦੋਂ ਚਾਹੁੰਦੇ ਤਾਂ ਕਿਸਾਨ ਆਗੂ ਜਿਹੜੇ ਚੱਜ ਦੇ ਹੁੰਦੇ ਤਾਂ ਉਦੋਂ ਅਸੀਂ ਬਹੁਤ ਕੁਝ ਲੈ ਕੇ ਆ ਸਕਦੇ ਸੀ, ਪਰ ਤਿੰਨ ਕਾਲੇ ਕਾਨੂੰਨ ਨੂੰ ਹੀ ਅਸੀਂ ਬਹੁਤ ਵੱਡੀ ਜਿੱਤ ਸਮਝੀ। ਕਿਤੇ ਨਾ ਕਿਤੇ ਮੰਨਦੇ ਹੋ ਕਿ ਜਿਹੜੇ ਆਗੂ ਸੀਗੇ ਅੱਗੇ ਲੱਗੇ, ਉਹਨਾਂ ਵਿੱਚੋਂ ਕੁਝ ਵਿਕੇ ਹੋਏ ਸੀ ਜਿਹਨਾਂ ਨੇ ਸਾਰਾ ਕੁਝ ਖਰਾਬ ਕੀਤਾ?
ਜਿੰਨਾ ਚਿਰ ਧੌਣ ਤੇ ਗੋਡਾ ਨਹੀਂ ਨਾ ਆਉਂਦਾ ਓਨਾ ਚਿਰ ਕੋਈ ਨਹੀਂ ਪਾਣੀ ਪੁੱਛਦਾ। ਇਹ ਹੁਣ ਗੋਡਾ ਆਊਗਾ ਧੌਣ ਤੇ ਸਾਰਾ ਕੁਝ ਕਰੂਗਾ। ਜਿੰਨਾ ਮਾਰਨੇ ਉਹਨੇ ਮਾਰ ਲੈਣਾ, ਜਿੰਨੇ ਇਹਨਾਂ ਤਾੜਨੇ ਉਹਨੇ ਤਾੜ ਲੈਣਾ, ਜਿੰਨੇ ਜੇਲ੍ਹਾਂ 'ਚ ਵਾੜਨੇ ਉਹਨੇ ਜੇਲ੍ਹਾਂ 'ਚ ਵਾੜ ਲੈਣਾ, ਜਿਨ੍ਹਾਂ ਨਾਲ ਯਾਦ ਕਰਨੇ ਉਹਨਾਂ ਯਾਦ ਕਰ ਲੈਣਾ। ਕੰਮ ਤਾਂ ਹੋਊਗਾ, ਇਹ ਤਾਂ ਕੰਮ ਨਹੀਂ ਮੁੜਦਾ।
ਜੀ।
ਮੇਰੇ ਪੰਜ ਪੋਤੇ ਆ, ਪਿਛਲੀ ਵਾਰੀ ਪੋਤੇ ਵੀ ਆਏ ਸੀ ਨਾਲ ਬੜਾ ਪੋਤਾ ਦਿਲਬਾਗ ਸਿੰਘ ਹੈ, ਛੋਟਾ ਖੜਕ ਸਿੰਘ ਹੈ, ਉਦੋਂ ਛੋਟਾ ਚੰਗਿਆੜਾ ਸਿੰਘ ਹੈ, ਉਦੋਂ ਛੋਟਾ ਜਥੇਦਾਰ ਬਘੇਲ ਸਿੰਘ ਹੈ ਜਿਹਨੇ ਦਿੱਲੀ ਦੇ ਚ ਰਾਜ ਕੀਤਾ ਸੀ, ਉਦੋਂ ਛੋਟਾ ਪੰਜਾਬ ਦਾ ਵਾਰਸ ਹੈ ਜਿਹਨੇ ਪੰਜਾਬ ਦੀ ਵਾਗਡੋਰ ਸੰਭਾਲਣੀ ਹੈ।
ਜੀ।
ਉਹ ਮਾਲਕ ਦੀ ਕਿਰਪਾ ਦੇ ਨਾਲ। ਇਹ ਮੋਦੀ ਮੋਦੀ ਕੀ ਹੋਇਆ? ਕੱਚਾ ਦੁੱਧ ਪਤੀਲੀ ਮੇ, ਮੋਦੀ ਮਰ ਗਿਆ ਦਿੱਲੀ ਮੇ।
ਵਾਹਿਗੁਰੂ। ਸੋ ਇਹ ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸਾਡੇ ਬਜ਼ੁਰਗਾਂ ਨੇ ਆਪਣੇ ਘਰ ਦੇ ਵਿੱਚ ਹੀ ਪੂਰਾ ਪੰਜਾਬ ਸਾਂਭਣ ਵਾਸਤੇ, ਜਿਹੜਾ ਦਿੱਲੀ ਫਤਿਹ ਕੀਤੀ ਆ, ਉਹ ਸਾਂਭਣ ਵਾਸਤੇ, ਉਹ ਯੋਧੇ ਬਣਾਉਣ ਵਾਸਤੇ ਆਪ ਆਪਣੇ ਘਰ ਦੇ ਮਤਲਬ ਦੋਹਤੇ ਪੋਤਿਆਂ ਦੇ ਨਾਮ ਉਦਾਂ ਦੇ ਰੱਖੇ ਆ ਵੀ ਅਸੀਂ ਪੰਜਾਬ ਸਾਫ਼ ਕਰਕੇ ਰਹਾਂਗੇ, ਜਿੱਤ ਕੇ ਰਹਾਂਗੇ, ਦਿੱਲੀ ਚਾਹੇ ਮੰਨੇ ਨਾ ਮੰਨੇ। ਮੈਂ ਅਗਰ ਤੁਹਾਨੂੰ ਦੂਸਰੇ ਸਾਈਡ ਇੱਧਰ ਬੈਰੀਕੇਡ ਆ, ਦੂਜੇ ਸਾਈਡ ਦਿਖਾਵਾਂ, ਟਰਾਲੀਆਂ ਹਜ਼ਾਰਾਂ ਦੇ ਹਿਸਾਬ ਨਾਲ ਟਰਾਲੀਆਂ ਪਹੁੰਚ ਗਈਆਂ ਤੇ ਮਾਝੇ ਮਾਝੇ ਦੇ ਵਿੱਚੋਂ ਅਠਾਰਾਂ ਸੌ ਟਰਾਲੀ, ਮਾਝੇ ਮਾਝੇ ਚੋਂ ਅਠਾਰਾਂ ਸੌ ਟਰਾਲੀ ਆ ਰਹੀ ਹੈ। ਸੋ ਇਹ ਸਰਕਾਰਾਂ ਕਿੱਥੇ ਰੋਕ ਲੈਣਗੀਆਂ ਇਸ ਵਹਿਣ ਨੂੰ? ਮੈਂ ਕਹਾਂਗਾ ਵੀ ਕੈਮਰਾਮੈਨ ਨੂੰ ਨਾਲ ਚੱਲਦੇ ਰਹੋ, ਪਿੱਛੇ ਤੱਕ ਤੁਹਾਨੂੰ ਦਿਖਾਉਂਦੇ ਆ।